ਨਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਇਹ ਤਾਂ ਇਸ ਵਾਰੀ ਮੈਨੂੰ ਲੱਗਦਾ ਆਪਾਂ ਤੋਂ ਕੋਈ ਪੂਰੀ ਵੱਡੀ ਗਲਤੀ ਹੋਈ ਆ ਕੋਈ, ਜਿਹੜਾ ਰੱਬ ਆਪਣੇ ਨਾਲ ਨਾਰਾਜ਼ ਆ। ਦੋਨਾਂ ਪਾਸਿਓਂ ਮਾਰ ਪੈ ਰਹੀ ਆ, ਉੱਪਰੋਂ ਵੀ ਤੇ ਥੱਲਿਓਂ ਵੀ। ਫਸਲਾਂ ਨੂੰ ਨੁਕਸਾਨ ਹੋਈ ਜਾਂਦਾ ਵਾ। ਜਿਹੜੇ ਆਹ ਪਾਣੀ ਚੱਲ ਰਿਹਾ ਇੰਨਾ ਤੇਜ਼, ਇਹ ਆਪਾਂ ਇਸ ਟਾਈਮ ਹਰੀ ਕੇ ਪੱਤਣ ਬੰਨ੍ਹ ਤੇ ਖੜ੍ਹੇ ਆ। ਜਿਹੜਾ ਬੰਨ੍ਹ ਜਿਹਦੇ ਜਿਹੜੇ ਬੰਨ੍ਹ ਤੇ ਆਪਾਂ ਖੜ੍ਹੇ ਆ, ਇਹ ਬੰਨ੍ਹ ਕੰਟਰੋਲ ਕਰ ਰਿਹਾ, ਕਿਉਂਕਿ ਇੱਧਰਲੇ ਪਾਸੇ ਪਿੰਡ ਸਾਰੇ, ਇੱਧਰਲੇ ਪਾਸੇ ਹਜੇ ਝੋਨਾ ਸੇਫ ਆ, ਇੱਧਰਲੇ ਪਾਸੇ ਹਜੇ ਸੇਫ ਆ, ਕਿਉਂਕਿ ਇੱਧਰ ਪਿੰਡਾਂ ਦੇ ਪਿੰਡਾਂ ਤੁਹਾਨੂੰ ਘਰ ਦਿਖਦੇ ਹੋਣਗੇ ਤੇ ਇੱਧਰ ਜਿਹੜੇ ਘਰ ਦਿਖਦੇ ਆ ਉਹ ਸਾਰੇ ਡੁੱਬ ਗਏ ਆ। ਤੇ ਜਿੱਥੋਂ ਦੀ ਆ ਪਾਣੀ ਜਾ ਰਿਹਾ, ਇੱਥੇ ਕਿਸੇ ਦੇ ਨੌਂ ਕਿੱਲੇ, ਕਿਸੇ ਦੇ ਛੇ ਸੱਤ ਕਿੱਲੇ, ਸਾਰੇ ਮੋਸਟਲੀ ਇਹ ਡੁੱਬ ਗਏ ਆ। ਇੱਕ ਬਾਈ ਮੈਨੂੰ ਇੱਥੇ ਮਿਲਿਆ, ਕਹਿੰਦਾ ਮੇਰੇ ਤੇਰਾਂ ਕਿੱਲੇ ਕਮਾਦ ਦੇ ਉਹ ਸਾਹਮਣੇ ਸਾਰੇ ਕਹਿੰਦਾ ਪਾਣੀ 'ਚ ਆ। ਤੇ ਆਹ ਮੋਟਰ ਤੁਹਾਨੂੰ ਦਿਖਦੀ ਹੋਣੀ ਆ, ਤੇ ਮੋਟਰ ਸਾਹਮਣੇ ਇੱਥੇ ਘਰ ਤੇ ਇੱਕ ਹੋਰ ਦੂਰ ਇੱਧਰ ਥੋੜ੍ਹਾ ਜਿਹਾ ਆਪਣੇ ਕੈਮਰੇ ਦੀ ਮਾਰ ਜਾਂਦੀ ਨੀ ਗੀ। ਇਹ ਸਾਰੇ ਘਰ ਪਾਣੀ ਦੀ ਮਾਰ 'ਚ ਆ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਆ ਤੇ ਉੱਤੋਂ ਰਹਿੰਦਾ ਖੁੰਦਾ ਮੀਂਹ। ਸੋ ਰੱਬ ਅੱਗੇ ਦੁਆ ਕਰੋ ਜੀ ਇਹ ਸਾਰਾ ਕੁਝ ਬੰਦ ਹੋਵੇ, ਪੰਜਾਬ ਦੇ ਚਿਹਰੇ 'ਤੇ ਥੋੜ੍ਹੀ ਰੌਣਕ ਆਵੇ। ਚਿਹਰੇ 'ਤੇ ਰੌਣਕ ਲਿਆਉਣ ਦੀ ਕੋਸ਼ਿਸ਼ ਕਰਦੇ ਆ ਆਪਣੇ ਸਾਰੇ ਆਹ ਸੱਜਣ ਵੀਰ ਜਿਹੜੇ ਸੇਵਾ ਕਰਦੇ ਆ। ਮੀਂਹ ਵਿੱਚ ਵੀ ਨਹੀਂ ਵਿਚਾਰੇ ਹਟੇ। ਤੁਹਾਡੇ ਸਾਹਮਣੇ ਆ, ਇਹ ਬੰਨ੍ਹ ਬਣਾਉਣ ਦਾ ਕੰਮ ਕਰਦੇ ਆ ਜੀ ਸਾਰੇ ਵਾਰੀ ਵਾਰੀ, ਮਤਲਬ ਬੰਨ੍ਹ ਕੇ। ਤੇ ਆਹ ਆਪਣੇ ਨਾਲ ਆਏ ਆ ਜੀ ਮੁੰਡੇ ਪਿੰਡੋਂ ਆਪਣੇ ਸਾਰੇ। ਇਹ ਅਸਲ ਵਿੱਚ ਇਹ ਕੰਮ ਸਰਕਾਰ ਨੂੰ ਕਰਨਾ ਚਾਹੀਦਾ, ਇਹ ਬੰਨ੍ਹ ਨੂੰ ਮਜ਼ਬੂਤੀ ਤੌਰ 'ਤੇ ਪੱਕਾ ਕਰਨਾ ਚਾਹੀਦਾ, ਕਿਉਂਕਿ ਇਹ ਬੰਨ੍ਹ ਦੇ ਨਾਲ ਬਾਹਲੇ ਜ਼ਿਆਦਾ ਕਿਸਾਨਾਂ ਦੇ ਢਿੱਡ ਜੁੜੇ ਹੋਏ ਆ, ਕਿਉਂਕਿ ਫਸਲ ਹੋਊਗੀ ਤਾਂ ਕਿਸਾਨ ਖਾਣਗੇ ਕੁਛ ਨਾ ਕੁਛ। ਤੇ ਆਹ ਤੁਹਾਡੇ ਸਾਹਮਣੇ ਆ ਬਹੁਤ ਜ਼ਿਆਦਾ ਰਿਸਕੀ ਕੰਮ ਆ, ਆਹ ਦੇਖ ਲਓ। ਦੁਆ ਕਰੋ ਜੀ ਸਾਰਿਆਂ ਨੂੰ ਕਿ ਪੰਜਾਬ ਖੁਸ਼ਹਾਲ ਹੋਵੇ, ਨੁਕਸਾਨ ਤੋਂ ਬਚੇ, ਕਿਰਪਾ ਰੱਖੇ ਮਾਲਕ ਸਾਰਿਆਂ ਤੇ। ਮੌਸਮ ਦਾ ਕੰਮ ਖਰਾਬ ਆ ਬਹੁਤ ਜ਼ਿਆਦਾ। ਇੱਥੋਂ ਜਿੰਨੀ ਦੂਰ ਤੱਕ ਦੇਖਦੇ ਆ ਪਾਣੀ ਹੀ ਪਾਣੀ ਆ, ਦਰਿਆ ਘੱਟ ਸਮੁੰਦਰ ਜ਼ਿਆਦਾ ਲੱਗੀ ਜਾਂਦਾ।
ਬਾਕੀ ਸੇਵਾ ਸੇਵਾ ਭਾਵਨਾ ਸੇਵਾ ਸਾਰੇ ਜਣੇ ਕਰੀ ਜਾਂਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਥੇ ਅੱਗੇ ਜਾ ਕੇ ਮੈਂ ਪਿੱਛੇ ਪਹਿਲਾਂ ਲਾਈਵ ਹੋਏ ਸੀ, ਉਹਦੇ ਵਿੱਚ ਨਾ ਮੜੀਆਂ ਦਿਖਾਈ ਦਿੰਦੀਆਂ ਸੀਗੀਆਂ, ਜਿਵੇਂ ਆਪਣੇ ਆਪਣੇ ਏਰੀਏ 'ਚ ਸਿਵੇਂ ਕਹਿ ਦਿੰਦੇ ਆ, ਤੇ ਉਹ ਸਾਰੇ ਮਤਲਬ ਡੁੱਬੇ ਪਏ ਆ। ਉੱਥੇ ਉਹਦੇ ਨਾਲ ਬੰਨ੍ਹ ਬਣਾਇਆ ਜਾ ਰਿਹਾ। ਤੇ ਇੱਥੋਂ ਤੁਹਾਨੂੰ ਸ਼ਾਇਦ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ, ਇੱਥੋਂ ਪਿੱਛੇ ਉਹ ਲਾਈਨ ਦਿੰਦੀ ਉਹ ਵਿੱਚ, ਉਹ ਪਾਣੀ ਨੂੰ ਦੂਰ ਕਰਨ ਵਾਸਤੇ ਆ। ਪਾਣੀ ਨੂੰ ਜਿੰਨਾ ਦੂਰ ਹੋਊਗਾ ਕਿਨਾਰੇ ਤੋਂ ਉਨਾ ਹੀ ਫਾਇਦਾ ਵਾ। ਪਰ ਸਪੀਡ ਨਹੀਂ ਘਟਦੀ, ਸਪੀਡ ਕੁਝ ਜ਼ਿਆਦਾ ਹੀ ਆ ਪਾਣੀ ਦੀ, ਤੇ ਹਜੇ ਪਾਣੀ ਹੋਰ ਛੱਡਣਾ ਵਾ। ਹਾਂ, ਪਹੁੰਚ ਗਏ?
ਹਾਂਜੀ।
ਚਲੋ ਵਧੀਆ ਗੱਲ ਆ।
ਪਾਣੀ ਬੜਾ ਹੀ ਆ ਗਿਆ ਵੀਰੇ ਉਧਰ।
ਪਾਣੀ ਤਾਂ ਯਾਰ ਔਖਾ ਹੋ ਜਾਂਦਾ ਪਾਣੀ ਤਾਂ।
ਦਰਿਆ 'ਚ ਵੀ ਪਾਣੀ ਮੀਂਹ ਦਾ ਕਰਕੇ ਪਿੱਛੋਂ ਬੜਾ ਚੜ ਗਿਆ ਇੱਧਰ।
ਟਰਾਲੀ ਨਾਲ ਦੋ ਹੱਥ ਕਰਨੇ ਹੁਣ ਬਸ।
ਟਰਾਲੀ ਨਾਲ ਦੋ ਦੋ ਹੱਥ ਕਰਨੇ।
ਟਰਾਲੀ ਨਾਲ ਦੋ ਹੱਥ ਕਰਨੇ ਹੁਣ। ਉਹ ਲਾਈ ਜਾਂਦੇ ਮੁੰਡੇ।
ਚੱਲ ਸਹੀ ਆ।
ਸਪੀਡ ਜ਼ਿਆਦਾ ਹੋ ਗਈ ਪਾਣੀ ਦੀ।
ਉਹ ਜੈਕ ਖਰਾਬ ਹੋ ਗਿਆ ਨਾ ਟਰਾਲੀ ਦਾ, ਹੱਥੀ ਲਾਉਂਦੇ ਆ ਬਈ ਉਹ।
ਹੂੰ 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 ਇਹਨੂੰ ਪੱਕਾ ਕਰਨਾ ਚਾਹੀਦਾ ਊਂ ਵੈਸੇ ਤਾਂ ਨਾ, ਜਿਹੜਾ ਆਹ
ਹੱਥੀ ਲਾਉਂਦੇ ਨਾ ਉਹ। ਇਹ ਟਰਾਲੀ ਆਪਣੀ
ਪੱਕਾ ਜਿੰਨਾ ਮਰਜ਼ੀ।
ਆਹ ਆਹ ਸਿਸਟਮ ਸਾਰਾ ਪੱਕਾ ਹੋਵੇ ਨਾ। ਨਹੀਂ ਨਹੀਂ, ਆਹ ਪੱਕਾ ਹੋਵੇ ਫੇਰ ਸਹੀ।
ਇਹ ਸਾਰਾ ਪੱਕਾ ਹੋਣਾ ਚਾਹੀਦਾ।
ਡੰਡੀ।
ਮੀਂਹ ਹਟਣ ਦੇ ਨਾਲ ਫੇਰ ਆਪਣੇ ਬੰਦੇ ਸਾਰੇ ਨਿਕਲ ਆਏ ਬਾਹਰ। ਵਿੱਚ ਹੀ ਬਾਬਾ ਡਰਮ ਡਰਮ ਦੁੱਧ ਦਾ ਸੇਵਾ ਕਰਦਾ ਲੱਗਦਾ ਮੈਨੂੰ ਬਾਬਾ।
ਸਾਈਡ ਤੇ ਆ ਪਿੰਡੋਂ ਆਉਂਦਾ ਇਧਰੋਂ, ਚਾਹ ਪਾਣੀ ਬਣ ਕੇ ਆਉਂਦਾ ਲੰਗਰ ਤੋਂ।
ਚਾਹ ਪਾਣੀ ਸਹੀ ਆ, ਸਹੀ ਆ, ਸਹੀ। ਜਿੰਨਾ ਟਾਈਮ ਆਹ ਬੰਨ ਆ, ਉਹਨਾਂ ਟਾਈਮ ਆ ਸਾਰੇ ਘਰ ਸੇਫ ਆ। ਹਾਂ ਹਾਂ, ਹੁਣ ਅੱਗੇ ਹੋ ਕੇ ਦਿਖਾਉਣਾ ਮੈਂ ਹੋਰ ਇੱਕ ਮਿੰਟ। ਹਾਂ ਹਾਂ।